ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ ਆ। ਸੋ ਆਪਣਾ ਕੱਟਿਆਂ ਦਾ ਵਪਾਰ ਦਾ ਕੰਮ ਹੈਗਾ ਜੀ। ਸੋ ਅੱਜ ਆਪਣੇ ਘਰੇ ਸਤਾਰਾਂ ਨਗ ਵਿਕਰੀ ਵਾਲੇ ਹਾਜ਼ਰ ਹੈਗੇ, ਜਿਨ੍ਹਾਂ ਵਿੱਚ ਇੱਕ ਨੀਲੀ ਰਾਵੀ ਤੇ ਬਾਕੀ ਹੈਗੀਆਂ ਹੈਗੀਆਂ ਪੰਦਰਾਂ ਮੋਹਰਾਂ ਦੀਆਂ। ਇੱਕ ਹੈਗੀ ਬੂਰੀ ਝੋਟੀ ਐਡ, ਦੰਦੋਂ ਬਿਲਕੁਲ ਖੀਰੀ ਕੱਟੀ ਹੈ ਬੱਜੀ, ਖੋਲੀ ਕੱਟੀ ਨੂੰ। ਸੋ ਸਾਹਮਣੇ ਸਕਰੀਨ ਤੇ ਜੋੜਾ ਆਪਣੇ ਕੋਲ ਰਾਤ ਹੀ ਆਏਗਾ, ਇੱਕੋ ਘਰੋਂ ਆਪਾਂ ਖਰੀਦਿਆ ਜੋੜਾ। ਬੂਰੀ ਕੱਟੀ, ਦੰਦੋਂ ਬਿਲਕੁਲ ਖੀਰੀ। ਸਿਰਫ ਇਹਦੀ ਕੱਟੀ ਦੀ ਏਜ ਹੈਗੀ ਹੈਗੀ ਵੀਹ ਮਹੀਨੇ, ਵੀਹ ਮਹੀਨੇ ਏਜ ਆ। ਚੰਗੀ ਮਾਂ ਦੀ ਧੀ ਹੈਗੀ, ਬੂਰੀ ਮੱਝ ਦੀ ਕੱਟੀ ਹੈਗੀ। ਇੱਧਰ ਤੋਰ ਦੇ। ਸੋ ਦੇਖੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਵੀਹ ਮਹੀਨੇ ਝੋਟੀ ਦੀ ਏਜ ਹੈਗੀ। ਸੋ ਸਿੰਗ ਸੁੰਗ ਦੇਖੋ, ਜਮਾ ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਤੇ ਇਹਦੀ ਮਾਂ ਦਾ ਦੁੱਧ ਮਾਲਕਾਂ ਨੇ ਪੰਦਰਾਂ ਕਿਲੋ ਦੱਸਿਆ ਤੇ ਮੈਂ ਵੀ ਆਪਾਂ ਖੜੀ ਦੇਖੀ ਆ, ਬੂਰੀ ਮੈਂਹ ਆ, ਬੂਰੇ ਬੱਚੇ ਪਾਉਂਦੀ ਆ। ਛੇਵਾਂ ਸੂਆ ਝੋਟੀ ਸੂਈ ਵੀ ਸੀਗੀ ਬੂਰੀ ਮੈਂਹ ਬੰਦਿਆਂ ਕੋਲੇ, ਚੰਗੇ ਕੱਦ ਕਾਠ ਵਾਲੀ, ਉਹਦੀ ਇਹ ਧੀ ਆ ਗਈ। ਤੇ ਇਹਦਾ ਥਣ ਦਿਖਾਈ ਬੱਜੀ, ਉਹਨੂੰ ਕਰਦੇ। ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਥਣ ਦੇਖੋ ਥੱਲੇ ਚਾਰੇ ਨਿਖੜਵੇਂ ਥਣ, ਬਿੱਥੀ ਤੇ ਥਣ ਹੈਗੇ। ਸਿੰਗ ਮੂੰਹ ਮੱਥੇ ਸੋਹਣੇ ਦੀ। ਰੇਟ ਇਹਦਾ ਆਪਾਂ ਫੋਨ ਤੇ ਕਰਾਂਗੇ ਜਾਇਜ਼ ਹੋਊਗਾ, ਜਿਹੜੇ ਵੀਰ ਦੇ ਪਸੰਦ ਹੋ ਆਪਾਂ ਨੂੰ ਕਾਲ ਕਰ ਲੇ। ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਵੀਹ ਮਹੀਨੇ ਕੱਟੀ ਦੀ ਏਜ ਆ। ਤੇ ਜਿਹੜੀ ਨਾਲ ਆਈ ਹੈ ਇਹਦੇ ਮੂੰਹ ਨਹੀਂ ਪਟਾਇਆ, ਤੇ ਇਹਦੀ ਏਜ ਦੱਸਿਆ ਬਾਈਆਂ ਨੇ ਚੌਵੀ ਪੱਚੀ ਮਹੀਨੇ। ਸੋ ਸੋਹਣੀ ਮਾਂ ਦੀ ਧੀ ਹੈ ਇਹ ਵੀ, ਕੱਦ ਕਾਠ ਵਾਲੀ, ਇਹ ਵੀ ਇੱਕੋ ਘਰੋਂ ਆਈ ਹੈ, ਚੰਗੀ ਕਾਲੀ ਮੈਂਹ ਦੀ ਧੀ ਹੈਗੀ। ਇਹਦੀ ਮਾਂ ਤੋਂ ਦੱਸਿਆ ਬੰਦਿਆਂ ਨੇ ਆਪਾਂ ਨੂੰ ਤੇਰਾਂ ਚੌਦਾਂ ਕਿਲੋ ਵਾਲੀ, ਐਵੇਂ ਆਪਾਂ ਮਾਰਦੇ ਅਠਾਰਾਂ ਦਿਨ ਦੀ, ਵੀਹ ਦਿਨ ਦੀ, ਚੌਦਾਂ ਕੁ ਕਿਲੋ ਵਾਲੀ ਮੈਂਹ ਦੀ ਧੀ ਆ। ਵੱਡੀਆਂ ਸੋਹਣੀਆਂ ਮੱਝਾਂ ਸੀ ਬੰਦਿਆਂ ਦੇ ਘਰੇ, ਜਿੱਥੋਂ ਆਪਾਂ ਜੋੜਾ ਇੱਕੋ ਘਰੋਂ ਖਰੀਦਿਆ। ਸੋ ਇਹ ਬੂਰੀ ਤੇ ਇੱਕ ਕਾਲੀ ਇੱਕੋ ਘਰੋਂ ਆਈਆਂ, ਤੇ ਬਾਕੀ ਆਪਣੇ ਕੋਲੇ ਪਲੱਸ ਝੋਟੀਆਂ ਹੋਰ ਐਡ ਹੈਗੀਆਂ। ਸੋ ਸਾਹਮਣੇ ਸਕਰੀਨ ਤੇ ਦੇਖੋ ਇਦਾਂ ਦੀਆਂ ਝੋਟੀਆਂ, ਤੇ ਰੇਟ ਜਿਹੜੇ ਆਪਣੇ ਕੋਲੇ ਹੈਗੇ ਹੈਗੇ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੇ। ਜਿਹੜੇ ਇਹ ਦੋ ਸੌਦੇ ਆ ਬਾਈ ਜੀ, ਇਹ ਵੱਡੇ ਹੈਗੇ, ਇਹ ਚਾਲੀ ਤੋਂ ਬਾਹਰ ਵਾਲੇ, ਵਾਹਵਾ ਬਾਹਰ ਵਾਲੇ ਹੈਗੇ ਜਮਾ। ਇਹਨਾਂ ਰੇਟ ਫੋਨ ਤੇ ਹੋਊਗਾ। ਤੇ ਬਾਕੀ ਸਾਹਮਣੇ ਸਕਰੀਨ ਤੇ ਦੇਖੋ, ਜਿਵੇਂ ਉਹ ਸਾਹਮਣੇ ਸਕਰੀਨ ਤੇ ਦੇਖੋ ਝੋਟੀਆਂ ਖੀਰੀਆਂ, ਵੱਡੀਆਂ ਝੋਟੀਆਂ ਬਹੁਤ ਆ, ਇੰਨੀਆਂ ਆਪਾਂ ਨੂੰ ਬੰਨਣੀਆਂ ਔਖੀਆਂ। ਬੱਜੇ ਨੀਲੀ ਦਾ ਵੀ ਲਿਆ ਕੱਢ ਕੇ ਉਰੇ ਨੂੰ। ਸੋ ਸਾਹਮਣੇ ਸਕਰੀਨ ਤੇ ਦੇਖੋ ਮੋਹਰਾ ਦੀ ਕੱਟੀ। ਸੋ ਆ ਦੇਖੋ ਜਮਾ, ਕਿਆ ਬਾਤ ਆ, ਸੋਹਣੀਆਂ ਸਾਫ ਸੁਥਰੀਆਂ। ਸੋ ਐਵੇਂ ਆਪਾਂ ਗੁੰਮਰਾਹ ਕਰਕੇ ਕਹਿ ਦਈਏ ਇਹ ਫਲਾਨੇ ਦੀ ਤਾਂ ਕਿਤੇ, ਜਿਹੜੇ ਸੀਮਨ ਦਾ ਪਤਾ ਆਪਾਂ ਨੂੰ ਆਪ ਨੂੰ ਦੀਂਦਾ ਗਾ, ਉਹ ਚੀਜ਼ਾਂ ਬੋਲੀਆਂ ਜਾਂਦੀਆਂ। ਐਵੇਂ ਹਰਿਆਣੇ ਜਾਂਦੇ ਆ ਜੀ, ਉੱਥੋਂ ਅਠਾਰਾਂ ਕਿਲੋ, ਵੀਹ ਕਿਲੋ। ਸੋ ਕਹਿੰਦੇ ਦੁੱਧ ਪੁੱਤ ਦੇ ਮਨੁੱਖ ਘਰ ਤੇਰੇ ਹੋਰ ਦੱਸ ਕੀ ਭਾਲਦੀ, ਸਭ ਕੁਝ ਹੁੰਦੇ ਸੁੰਦੇ ਝੂਠ ਮਾਰੀ ਜਾਈਏ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ। ਸੋ ਸਾਹਮਣੇ ਸਕਰੀਨ ਤੇ ਦੇਖੋ ਨੀਲੀ ਰਾਵੀ ਦੀ ਕੱਟੀ, ਤੇਰਾਂ ਸਾਢੇ ਤੇਰਾਂ ਕੁ ਮਹੀਨੇ ਕੱਟੀ ਦੀ ਏਜ ਹੈਗੀ, ਤੇ ਅੱਖਾਂ ਦੇ ਵਿੱਚ ਜਵਾਬ ਹੈਗੇ ਹੈਗੇ, ਤੇ ਸਿੰਗ ਮੂੰਹ ਮੱਥਾ ਸੋਹਣਾ ਕੱਟੀ ਦਾ ਚੰਗੀ। ਜੇਕਰ ਆਪਾਂ ਸਾਂਭਾਂਗੇ ਕੱਟੀ ਆਉਣ ਵਾਲੇ ਟਾਈਮ 'ਚ ਝੋਟੀ। ਉਰੇ ਲਿਆ ਕੱਢ ਕੇ ਇਹਨੂੰ ਬਾਹਰ ਨੂੰ ਇਹਨੂੰ। ਸੋ ਦੇਖੋ ਪੂਛ ਚਿੱਟੀ ਆ, ਤੇ ਬਾਕੀ ਥਣਾਂ ਦੀ ਬੜੀ ਸਾਫ ਸੁਥਰੀ। ਉਰੇ ਲਿਆ ਤੋਰ ਕੇ ਇਹਨੂੰ। ਸੋ ਦੇਖੋ ਸੋਹਣੀ ਕੱਟੀ, ਰਾਜੀ ਸਮੀ ਪਲੀ ਵੀ।
ਪਰ ਇਹਨੂੰ ਘੁਮਾ ਕੇ ਲੈ, ਥਣ ਦਿਖਾ ਦਾਂਗੇ, ਪਰ ਇਹਨੂੰ ਮੋੜ ਦੇ। ਸੋ ਦੇਖੋ ਤੋਰਾ ਵਗੈਰਾ ਕੱਟੀ ਦਾ, ਪਰ ਇਹਨੂੰ ਹੱਕ ਦੇ ਉਧਰ ਹੀ ਜਾਊਗੀ ਹੁਣੇ। ਸੋ ਦੇਖੋ ਤੋਰਾ ਤਾਰਾ ਚੈੱਕ ਕਰੋ ਕੱਟੀ ਦਾ ਤੇ ਪਿੱਠ ਪੁੱਠ ਦੀ ਬਣਤਰ ਕਮਾਈ ਮਾੜੀ ਜੀ ਨੂੰ ਪਰ ਇਹਨੂੰ ਕਰ ਜੀ। ਸੋ ਦੇਖੋ ਪਿੱਠ ਪੁੱਠ ਦੀ ਬਣਤਰ ਦੇਖੋ ਕੱਟੀ ਦੀ ਜਮਾ, ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ। ਸੋ ਸੋਹਣੀ ਕੱਟੀ ਹੈ, ਇਦਾਂ ਦੀ ਕੱਟੀ ਤੁਹਾਨੂੰ ਮਿਲ ਜੂ ਬੱਤੀ ਹਜ਼ਾਰ ਦੀ ਰੇਂਜ ਦੇ ਵਿੱਚ। ਸੋ ਬਾਕੀ ਕੱਟੀਆਂ ਆਪਣੇ ਕੋਲੇ ਹਰ ਵਕਤ ਹੁੰਦੀਆਂ, ਸਤਾਰਾਂ ਨਗ ਅੱਜ ਵਿਕਰੀ ਵਾਲੇ, ਕਦੇ ਪੱਚੀ ਹੋ ਗਏ, ਕਦੇ ਤੀਹ ਹੋ ਗਏ, ਕਦੇ ਦਸ ਰਹਿ ਗਏ। ਜਦ ਮਰਜ਼ੀ ਬੇਫਿਕਰ ਹੋ ਕੇ ਆਵੇ, ਕੱਟੀ ਤੁਹਾਨੂੰ ਜਿੱਦਾਂ ਦੀ ਤੁਹਾਡੀ ਚੁਆਇਸ ਆ ਮਿਲੂਗੀ। ਸੋ ਸਾਹਮਣੇ ਸਕਰੀਨ ਤੇ ਦੇਖੋ ਕੱਟੀ ਚੱਲੀ ਜਾਂਦੀ ਹੈ। ਇਹ ਵੀ ਆਪਣੇ ਕੋਲ ਕੱਲ੍ਹ ਸ਼ਾਮ ਨੂੰ ਆਈ ਹੈਗੀ। ਇਹ ਦੋ ਆਪਾਂ ਇੱਕ ਜਗ੍ਹਾ ਤੋਂ ਲੈਤੀ ਆ, ਉਹ ਲਹਿਦਾ ਲੈਤੀ ਆ ਕਿ ਗੱਡੀ 'ਚ ਪੈ ਕੇ ਤਿੰਨੇ ਰਾਤ ਇਕੱਠੀਆਂ ਆਈਆਂ ਗਈਆਂ। ਸੋ ਜਿਹੋ ਜੀ ਤੁਹਾਡੀ ਚੁਆਇਸ ਆ। ਸੋ ਅੱਜ ਦੇ ਟਾਈਮ 'ਚ ਮੈਂ ਦੱਸਦਾ, ਸੋਨਾ, ਜ਼ਮੀਨ ਤੇ ਕੱਟੀ, ਇਹ ਰਾਤ ਨੂੰ ਸੁੱਤੇ ਪਿਆਂ ਤੋਂ ਪੈਸੇ ਗਰੋ ਹੁੰਦੇ ਆਪਣੇ। ਸੋ ਵਿੱਚ ਵੀਰ ਕਹਿਣਗੇ ਵੀ ਚਲੋ ਕੰਮ ਕਰਦੇ ਆ ਵੀ ਕਿੱਤੇ ਨੂੰ ਸਲਾਈ ਜਾਂਦੇ ਆ। ਸੋ ਕਿੱਤਾ ਬਹੁਤ ਵਧੀਆ ਕਿੱਤਾ, ਮਾੜਾ ਕਿੱਤਾ ਨਹੀਂ ਜਮਾਂ। ਤੂੜੀ ਦਾ ਰੇਟ ਦੋ ਸੌ ਆ, ਤੂੜੀ ਖਾਂਦੇ ਆ ਤੇ ਉੱਤੇ ਬੰਨ ਕੇ ਚਲੋ ਦਾਣਾ ਵਗੈਰਾ ਪਾ ਲਓ, ਸਾਈਲੇਜ ਵਗੈਰਾ ਆਪਣੇ ਕੋਲ ਹੈਗਾ ਗਾ। ਆਪਣੇ ਕੋਲ ਜੱਟਾਂ ਕੋਲ ਦੋ ਕਿੱਤੇ ਹੁੰਦੇ ਆ, ਖੇਤੀਬਾੜੀ ਕਰ ਲਓ ਜਾਂ ਪਸ਼ੂ ਪਾਲ ਲਓ। ਸੋ ਅੱਜ ਆਪਾਂ ਤੁਹਾਨੂੰ ਦੋ ਆਪਾਂ ਲੈਦਾ ਦਿਖਾਦੇ। ਬਹੁਤ ਵੀਰਾਂ ਡਿਮਾਂਡ ਹੈਗੀ, ਬੂਰੀ ਝੋਟੀ ਲੈਣੀ ਹੈਗੀ ਤੇ ਪੈਰਾਂ ਦੇ ਨਿਸ਼ਾਨ ਹੈਗੇ, ਨੀਲੀ ਰਾਵੀ ਵੀ ਆਪਾਂ ਇਹ ਤੋਂ ਬਰੀਡ ਤਿਆਰ ਕਰਦੇ, ਜਿੱਦਾਂ ਦੇ ਮਰਜ਼ੀ ਲਓ ਬੱਚੇ। ਤੇ ਬੂਰੀ ਮਾਂ ਦੀ ਧੀ ਹੈਗੀ ਜਮਾ ਤੇ ਚੰਗੇ ਰਵੇ ਵਾਲੀ ਲਾਈਨ ਦੇ ਵਿੱਚ ਹੋਈ ਆ। ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ ਆ, ਜਦ ਮਰਜ਼ੀ ਵਿਜ਼ਿਟ ਕਰੋ, ਕੱਟੀਆਂ ਤੁਹਾਨੂੰ ਹਾਜ਼ਰ ਮਿਲਣਗੀਆਂ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।